ਫਿਰੋਜ਼ਪੁਰ ਪੁਲਿਸ ਵੱਲੋਂ ਸ਼ਹੀਦ ਊਧਮ ਸਿੰਘ ਨਗਰ ਵਿੱਚ ਕ੍ਰਿਸਮਸ ਦੇ ਤਿਉਹਾਰ ਦੇ ਚੱਲਦਿਆਂ ਨਾਕੇ ਲਗਾਏ ਗਏ ਨੇ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦਿਆਂ ਡੀਐਸਪੀ ਸੁਖਵਿੰਦਰ ਸਿੰਘ ਨੇ ਕਿਹਾ ਕਿ ਕ੍ਰਿਸਮਸ ਦੇ ਤਿਉਹਾਰ ਅਤੇ ਸ਼ਹਿਰ ਵਿੱਚ ਹੋ ਰਹੀਆਂ ਲੁੱਟਾਂ ਖੋਹਾਂ ਦੀ ਰੋਕਥਾਮ ਲਈ ਉਹਨਾਂ ਵੱਲੋਂ ਪੀਸੀਆਰ ਮੁਲਾਜ਼ਮਾਂ ਵੱਲੋਂ ਵਿਸ਼ੇਸ਼ ਨਾਕਾ ਲਗਾਇਆ ਗਿਆ ਅਤੇ ਸ਼ਹਿਰ ਵਾਸੀਆਂ ਦੀ ਸੁਰੱਖਿਆ ਨੂੰ ਲੈ ਕੇ ਬਾਹਰੋਂ ਆਉਣ ਜਾਣ ਵਾਲੇ ਹਰ ਵਹੀਕਲ ਨੂੰ ਚੈੱਕ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸ਼ਹਿਰ ਵਿੱਚ ਵਾਪਰ ਰਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਲੈ ਕੇ ਵਿਸ਼ੇਸ਼ ਤੌਰ ਤੇ ਪੀਸੀਆਰ ਮੁਲਾਜ਼ਮਾਂ ਨੂੰ ਸਖਤ ਤਾੜਨਾ ਕੀਤੀ ਗਈ ਹੈ। ਉਹਨਾਂ ਕਿਹਾ ਕਿ ਡਿਊਟੀ ਲਗਾਈ ਗਈ ਹੈ ਜੋ ਰਾਤ ਦੇ ਸਮੇਂ ਪੂਰੇ ਸ਼ਹਿਰ ਦੇ ਵਿੱਚ ਗੇੜਾ ਲਗਾਉਣਗੇ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੋ ਪਿਛਲੇ ਦਿਨੀ ਵਾਰਦਾਤਾਂ ਵਾਪਰ ਰਹੀਆਂ ਸਨ, ਉਹਨਾਂ ਨੂੰ ਲੈ ਕੇ ਕੁਝ ਲੋਕ ਗ੍ਰਿਫਤਾਰ ਵੀ ਕੀਤੇ ਗਏ ਨੇ ਅਤੇ ਕਾਰਵਾਈ ਵੀ ਕੀਤੀ ਗਈ ਹੈ।
ਕੀ ਸਾਰੀਆਂ ਟੀਮਾਂ ਬੁਲਾਈਆਂ ਹੋਈਆਂ, ਅਹ ਕਿਹੜੇ ਮਤਲਬ ਨੂੰ ਬੁਲਾਈਆਂ ਹੈਗੀਆਂ?
ਕ੍ਰਿਸਮਸ ਦਾ ਤਿਉਹਾਰ ਹੈ, ਜਿਹਦੇ ਕਰਕੇ ਸ਼ਹਿਰ ਦੇ ਵਿੱਚ ਕਾਫੀ ਲੋਕਾਂ ਦੇ ਵਿੱਚ ਜੋਸ਼ ਪਾਇਆ ਜਾ ਰਿਹਾ, ਕਾਫੀ ਰਸ਼ ਦਾ ਮਾਹੌਲ ਹੈ। ਲੋਕ ਬਾਹਰ ਖਰੀਦਦਾਰੀ ਕਰਨ ਦੇ ਲਈ ਨਿਕਲੇ ਹੋਏ ਨੇ, ਜਿਸ ਦੇ ਮੱਦੇਨਜ਼ਰ ਮਾਨਯੋਗ ਐਸਐਸਪੀ ਸ਼੍ਰੀਮਤੀ ਸੌਮਿਆ ਮਿਸ਼ਰਾ ਦੀਆਂ ਹਦਾਇਤਾਂ ਤੇ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਵੀ ਲਗਾਏ ਹੋਏ ਹਨ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਜੋ ਉਹਨਾਂ ਨੇ ਸਾਨੂੰ ਦੋ ਏਆਰਪੀ ਟੀਮਾਂ ਤੇ ਚਾਲੀ ਬੰਦੇ ਸਾਨੂੰ ਹੋਰ ਪੁਲਿਸ ਲਾਈਨ ਦੇ ਵਿੱਚੋਂ ਡਿਊਟੀਆਂ ਲਈ ਦਿੱਤੇ ਹਨ, ਜੋ ਅਸੀਂ ਵੱਖ-ਵੱਖ ਚੌਕਾਂ ਦੇ ਵਿੱਚ ਡਿਊਟੀਆਂ ਲਾਈਆਂ ਹੋਈਆਂ ਹਨ। ਇਸੇ ਤਰ੍ਹਾਂ ਅਸੀਂ ਅੱਜ ਦੁਪਹਿਰ ਤੋਂ ਜਿਹੜੀ ਸਾਡੀ ਪੀਸੀਆਰ, ਸੱਤ ਪੀਸੀਆਰ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਚਲੇ ਚੱਲਦੇ ਨੇ, ਉਹਨਾਂ ਦੇ ਨੋਡਲ ਪੁਆਇੰਟ ਬਣਾਏ ਹੋਏ ਹਨ, ਤਾਂ ਜੋ ਸਮੇਂ-ਸਮੇਂ ਤੇ ਅਸੀਂ ਉਹਨਾਂ ਨੂੰ ਚੈੱਕ ਕਰ ਰਹੇ ਹਾਂ, ਤਾਂ ਕਿ ਉਹ ਪ੍ਰੋਪਰ ਡਿਊਟੀ ਕਰਨ ਅਤੇ ਲੋਕਾਂ ਦੇ ਵਿੱਚ ਅਮਨ ਕਾਨੂੰਨ ਦਾ ਵਿਸ਼ਵਾਸ ਬਹਾਲੀ ਹੋਵੇ।
ਸਰ, ਕਿਵੇਂ ਦੇਖਦੇ ਹੋ ਜੀ, ਅਹ ਪਿਛਲੇ ਦਿਨਾਂ ਦੇ ਵਿੱਚ ਕਾਫੀ ਜਿਹੜੀ ਵਾਰਦਾਤਾਂ ਹੋਈਆਂ ਸੀ, ਸਨੈਚਿੰਗ ਦੀ ਵਾਰਦਾਤਾਂ ਹੋਈਆਂ ਸੀ ਫਿਰੋਜ਼ਪੁਰ ਦੇ ਵਿੱਚ, ਤਾਂ ਉਸ ਨੂੰ ਲੈ ਕੇ ਕਿਵੇਂ ਪੁਲਿਸ ਪੰਜਾਬ
ਲੋਕਾਂ ਵੱਲੋਂ ਕਾਫੀ ਸਵਾਲ ਜਿਹੜੇ ਆ ਪੁਲਿਸ ਤੋਂ ਚੁੱਕੇ ਗਏ ਸੀ।
ਤੁਹਾਡੀ ਗੱਲ ਬਿਲਕੁਲ ਠੀਕ ਹੈ। ਪਿਛਲੇ ਕਾਫੀ ਦਿਨਾਂ ਦੇ ਵਿੱਚ ਕੁਝ ਵਾਰਦਾਤਾਂ ਸਾਡੇ ਸਿਟੀ ਸਬ ਡਿਵੀਜ਼ਨ ਦੇ ਵਿੱਚ ਹੋਈਆਂ ਸੀ, ਜਿਨ੍ਹਾਂ ਦੇ ਵਿੱਚੋਂ ਅਸੀਂ ਕਾਫੀ ਹੱਦ ਤੱਕ ਟਰੇਸ ਕਰ ਲਈਆਂ। ਜਿਵੇਂ ਕਿ ਕੈਂਟ ਦੇ ਵਿੱਚ ਇੱਕ ਦੁਕਾਨ ਦੇ ਉੱਤੇ ਕੁਝ ਵਿਅਕਤੀ ਆਏ ਸੀ, ਉਹਨੂੰ ਸੱਟਾਂ ਮਾਰ ਗਏ ਸੀ। ਵਿਦਇਨ ਚੌਵੀ ਆਵਰਸ ਅਸੀਂ ਉਹਦੇ ਵਿੱਚੋਂ ਇੱਕ ਬੰਦੇ ਦੀ ਅਰੈਸਟ ਪਾ ਲਈ। ਇਸੇ ਤਰ੍ਹਾਂ ਇੱਕ ਸਬਜ਼ੀ ਮੰਡੀ ਦੇ ਵਿੱਚ ਵਾਰਦਾਤ ਹੋਈ ਸੀ, ਜਿੱਥੇ ਕਿ ਇੱਥੋਂ ਦਾ ਬੜਾ ਇੱਕ ਮਸ਼ਹੂਰ ਵਿਅਕਤੀ ਆਪਦੇ ਆਪ ਨੂੰ ਦੱਸਦਾ ਹੈ ਚਿੱਕੀ ਨਾਂ ਦਾ, ਜਿਹੜਾ ਕਿ ਕਾਫੀ ਪੁਸਤੇ ਪਹਿਲੇ ਪਰਚੇ ਵੀ ਦਰਜ ਹਨ, ਉਹਨੇ ਵਾਰਦਾਤ ਕੀਤੀ ਸੀ। ਉਹਦੀ ਵੀ ਗ੍ਰਿਫਤਾਰੀ ਕਾਨੂੰਨ ਮੁਤਾਬਕ ਅਮਲ ਵਿੱਚ ਲੈ ਆਂਦੀ ਹੈ।
ਇਸ ਤੋਂ ਇਲਾਵਾ ਦੋ ਵਾਰਦਾਤਾਂ ਸਾਡੇ ਮੋਬਾਈਲ ਸਨੈਚ ਦੀਆਂ ਹੋਈਆਂ ਸੀ, ਜਿਹਦੇ ਵਿੱਚ ਵੱਖ-ਵੱਖ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ। ਪਿਛਲੇ ਇੱਕ ਹਫ਼ਤੇ ਦੇ ਵਿੱਚ ਅਸੀਂ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜਿਆ।
ਸ਼ਹਿਰ ਦੀ ਅਮਨ
ਇੱਕ ਸਰ ਲੜਕੀ ਲੜਕੀ ਸੀ ਜਿੰਦਾ ਲੇਡੀ ਜਿੰਦਾ ਕਿ ਘਸੀਟ ਰਿਹਾ ਸੀਗਾ ਉਹਨੂੰ ਕਾਫੀ ਦੂਰ ਤੱਕ।
ਉਹਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿੱਥੇ ਇੱਕ ਲੇਡੀ ਆਪਣੇ ਨਾਲ ਮਾਤਾ ਜੀ ਦੇ ਜਾ ਰਹੀ ਸੀ, ਉਹਦੇ ਹੱਥ ਵਿੱਚ ਪਰਸ ਸੀਗਾ, ਜੋ ਇੱਕ ਮੋਟਰਸਾਈਕਲ ਸਵਾਰ ਨੇ ਉਹਦਾ ਪਰਸ ਖਿੱਚਿਆ, ਜੋ ਕਾਫੀ ਦੂਰ ਤੱਕ ਉਹ ਲੜਕੀ ਨਾਲ ਦੇ ਨਾਲ ਹੀ ਘੜੀਸੀ ਗਈ। ਉਹਦੇ ਵਿੱਚ ਉਹਦਾ ਪਰਸ ਨਹੀਂ ਗਿਆ। ਲੜਕੀ ਨੇ ਬੜੀ ਬਹਾਦਰੀ ਦਿਖਾਈ, ਬਟ ਉਹ ਸ਼ਹਿਰ ਦੇ ਵਿੱਚ ਵੀ ਔਰ ਸਾਡੇ ਦੀ ਇੱਕ ਚੈਲੰਜ ਸੀਗਾ ਵੀ ਇਹਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਜੋ ਅਸੀਂ ਵੱਖ-ਵੱਖ ਨਾਕੇ ਲਗਾਏ ਹੋਏ ਸੀ, ਜੋ ਸਾਡੀ ਮੁਖਬਰੀ ਤੇ ਉਸ ਬੰਦੇ ਨੇ ਇੱਕ ਹੋਰ ਵਾਰਦਾਤ ਕੀਤੀ, ਜਿੱਥੇ ਉਹਨੂੰ ਫੜਿਆ ਵੀ ਗਿਆ ਅਤੇ ਜੋ ਉਹਦੀ ਪੁੱਛਗਿੱਛ ਤੇ ਇਹ ਗੱਲ ਸਾਹਮਣੇ ਆਈ ਕਿ ਜਿਹੜੀ ਉਹ ਲੇਡੀ ਦੇ ਨਾਲ ਉਹਨੇ ਪਰਸ ਸਨੈਚ ਕੀਤਾ ਸੀ, ਇਹ ਵਾਰਦਾਤ ਉਹਨੇ ਹੀ ਕੀਤੀ ਸੀ।
ਸਰ, ਅਹ, ਲੋਕਾਂ ਵੱਲੋਂ ਵੱਡੇ ਸਵਾਲ ਜਿਹੜੇ ਆ ਸੁਰੱਖਿਆ ਨੂੰ ਲੈ ਕੇ ਕੀਤੇ ਜਾ ਰਹੇ ਆ ਕਿ ਫਿਰੋਜ਼ਪੁਰ ਦੇ ਹਾਲਾਤ ਦਿਨ ਬ ਦਿਨ ਬੱਤਰ ਬਣਦੇ ਜਾ ਰਹੇ ਆ, ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਕੀਤੇ ਜਾ ਰਹੇ ਆ?
ਪੁਲਿਸ ਵੱਲੋਂ ਡੇ ਨਾਈਟ ਦੇ ਵਿੱਚ ਚੈਕਿੰਗ ਹੈ ਜੀ। ਸਾਡੇ ਰਾਤ ਨੂੰ ਤਕਰੀਬਨ ਹਰ ਐਸਐਚਓ ਦੇਰ ਤੱਕ, ਰਾਤ ਦੇ ਇੱਕ ਇੱਕ ਦੋ ਦੋ ਵਜੇ ਤੱਕ ਬਾਹਰ ਹੈ। ਅਸੀਂ ਨਾਕੇ ਲਗਾਉਂਦੇ ਆ, ਜੀਓਸ ਦੀਆਂ ਡਿਊਟੀਆਂ ਲੱਗਦੀਆਂ, ਸਾਰੇ ਥਾਣਿਆਂ ਦੀ ਸਿਕਿਉਰਿਟੀ ਚੈੱਕ ਕੀਤੀ ਜਾਂਦੀ ਹੈ, ਚੌਕੀਆਂ ਦੀ ਸਿਕਿਉਰਿਟੀ ਚੈੱਕ ਕੀਤੀ ਜਾਂਦੀ ਹੈ ਔਰ ਇਸ ਤੋਂ ਇਲਾਵਾ ਵੱਖ-ਵੱਖ ਨਾਕੇ ਲਗਾਏ ਜਾਂਦੇ ਹਨ।
ਸਰ, ਜਿਹੜੇ ਇਹ ਫੜੇ ਗਏ ਹੈਗੇ ਆ, ਇਹਨਾਂ ਦੇ ਕੋਲੋਂ ਹੋਰ ਵੀ ਅੱਗੇ ਵਾਰਦਾਤਾਂ ਟਰੇਸ ਹੋ ਸਕਦੀਆਂ ਨੇ?
Thank you. ਬਿਲਕੁਲ ਜੀ, ਇਹ ਸਾਡਾ ਇੱਕ ਆਪਦਾ ਇੱਕ ਸਿਸਟਮ ਹੈ, ਜਿਹਦੇ ਵਿੱਚ ਅਸੀਂ ਦੇਖਦੇ ਹਾਂ ਇਸ ਤੋਂ ਪਹਿਲੇ ਇਹਨਾਂ ਨੇ ਕਿੰਨੀਆਂ ਹੋਰ ਵਾਰਦਾਤਾਂ ਕੀਤੀਆਂ ਹੋਈਆਂ ਨੇ ਜਾਂ ਇਹਨਾਂ ਦਾ ਜਿਹੜਾ ਫਾਰਵਰਡ ਬੈਕਵਰਡ ਲਿੰਕੇਜ ਆ, ਉਹ ਅਸੀਂ ਰਿਮਾਂਡ ਲੈ ਕੇ ਚੈੱਕ ਕਰਦੇ ਹਾਂ ਜੀ।
ਫਿਰੋਜ਼ਪੁਰ ਤੋਂ ਸਨੀ ਚੋਪੜਾ, jagbani ਟੀਵੀ।